ਯਾਰ ਗੱਲ ਸੁਣੋ ਮੇਰੀ, ਆ ਘਰ ਵਾਲੀ ਕੀ ਹੁੰਦੀ ਹੈ? ਘਰ ਵਾਲੀ ਦਾ ਕੀ ਮਤਲਬ ਹੁੰਦਾ ਹੈ? What is ਘਰ ਵਾਲੀ?
ਘਰ ਵਾਲੇ ਮਤਲਬ?
ਆਹੋ।
ਕਲੇਸ਼, ਟੈਨਸ਼ਨ, ਸਿਆਪਾ। ਤੂੰ ਦੱਸ ਦੇ, ਹਸਬੈਂਡ ਦਾ ਮਤਲਬ ਕੀ ਹੁੰਦਾ? ਘਰ ਵਾਲੇ ਮਤਲਬ?
Husband is like ਆਲੂ, ਜਿਹੜਾ ਹੋ ਜਾਂਦਾ ਹਰ ਕਿਸੇ ਨਾਲ ਚਾਲੂ, ਚਾਹੇ ਉਹ ਘਰ ਵਾਲੀ ਹੋਵੇ, ਚਾਹੇ ਹੋਵੇ ਬਾਹਰ ਵਾਲੀ ਹੈ। ਹਸਬੈਂਡ ਹੁੰਦਾ ਡਰੈਕੂਲਾ, ਜਿਹਨੇ ਖੂਨ ਚੂਸ ਚੂਸ ਕੇ ਨਾ ਘਰ ਵਾਲੀਆਂ ਨੂੰ ਕੀਤਾ ਹੁੰਦਾ ਅੱਧਾ।
ਮੈਂ ਡਰੈਕੂਲਾ? ਤੂੰ ਡਰੈਕੂਲਾ ਨਾ।
ਆਹੋ।
ਤੇ ਮੈਨੂੰ ਯਾਰ ਤੂੰ ਮੇਰਾ ਚੂਸਿਆ ਤੇ ਕਿੱਦਾਂ ਮੈਂ ਰਹਿ ਗਿਆ, ਖੂਨ ਚੂਸ ਕੇ ਅੱਧਾ ਕਰਤਾ ਮੈਨੂੰ।
ਬਹੁਤ ਬਹੁਤ, ਮੈਂ ਕਿਹਾ ਤੂੰ ਤਾਂ ਦਿਸਣੋਂ ਬੰਦ ਹੋ ਗਿਆ।
ਪਤਾ ਕਿੰਨੀ ਦੂਰ ਤੋਂ ਰਿਸ਼ਤੇ ਆਉਂਦੇ ਸੀ ਮੈਨੂੰ।
ਵਾਹ।
ਤੇਰੇ
ਤੇ ਕਰ ਲੈਣਾ ਸੀ, ਦੂਰੋਂ ਦੂਰੋਂ ਆ ਰਹੀ ਤੇ ਕਰ ਲੈਣਾ ਸੀ, ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ?
ਕਿਉਂਕਿ ਤੇਰੇ ਨਾਲ ਮੇਰੀ ਜੋ ਹੋ ਗਈ, ਮੈਨੂੰ ਨੀ ਪਤਾ ਸੀਗਾ।
ਕਰ ਲੈਣਾ ਸੀ, ਲੱਗੇ ਸੀ ਇੱਥੇ ਰਿਸ਼ਤਿਆਂ ਦੀ ਲੈ, ਬਹੁਤ ਬਹੁਤ, ਮੈਂ ਕਿਹਾ ਲਾਈਨ ਲੱਗੀ ਪਈ ਸੀ, ਤਾਈਆਂ 40 ਸਾਲਾਂ ਨੂੰ ਵਿਆਹ ਕੀਤਾ। ਮੈਂ ਮਿਲ ਗਈ ਨਾ, ਸ਼ੁਕਰ ਮਨਾ, ਹੋਰ ਤੈਨੂੰ ਇੱਥੇ ਕੋਈ ਨਹੀਂ ਸੀ ਲੱਭਣੀ। ਬੈਠਾ ਨਾ ਤੂੰ ਖੁੰਝੇ ਲੱਭ ਕੇ, ਇੱਥੇ ਲੱਗੀ ਸੀ ਲਾਈਨਾਂ, ਇੱਥੇ ਬਹੁਤ ਵਲੈਤੋਂ ਆਏ ਸੀ ਤੇਰੇ ਲਈ ਰਿਸ਼ਤੇ ਇੱਥੇ। ਆਹੋ।
ਕਾਸ਼।
ਪਾ ਦਫਾ ਹੋ।
ਚੰਗਾ ਭਲਾ ਮੂਡ ਸੀਗਾ, ਬਸ ਐਵੇਂ ਮੂੰਹ ਚੱਕ ਕੇ ਆ ਗਈ, ਕਲੇਸ਼ ਕਰਕੇ ਰੱਖ ਦਿੱਤਾ। ਤਾਂ ਹੀ ਕਹਿੰਦੇ ਘਰ ਵਾਲੇ ਮਤਲਬ ਹੁੰਦਾ ਹੀ ਕਲੇਸ਼।